harjinder dhami ਨੇ ਜਿਹੜੇ ਸ਼ਬਦ ਬੋਲੇ ਨੇ ਉਹ ਸਹੀ ਬੋਲੇ ਨੇ ਜਾਂ ਉਹਨਾਂ ਨੂੰ ਬੋਲਣੇ ਚਾਹੀਦੇ ਸੀ। ਕੋਈ ਵੀ ਵਿਅਕਤੀ ਵਿਸ਼ੇਸ਼ ਕਿਸੇ ਵੀ ਖਾਸ ਅਹੁਦੇ ਤੇ ਹੈ, ਭਾਵੇਂ ਕੋਈ ਆਮ ਵਿਅਕਤੀ ਹੈ, ਉਸ ਨੂੰ ਗਾਲ ਨਹੀਂ ਕੱਢਣੀ ਚਾਹੀਦੀ, ਭਾਵੇਂ ਉਹ ਕੋਈ ਬੀਬੀ ਹੈ, ਭਾਵੇਂ ਕੋਈ ਮਰਦ ਹੈ, ਕਿਸੇ ਨੂੰ ਵੀ ਗਾਲ ਨਹੀਂ ਕੱਢਣੀ ਚਾਹੀਦੀ। ਕੀ harjinder singh dhami ਜੇਕਰ ਉਹਨਾਂ ਦੀ ਕੁਰਸੀ ਜਾਂਦੀ ਹੈ ਜਾਂ ਉਹਨਾਂ ਨੂੰ ਇਸ ਮੁੱਦੇ ਤੋਂ ਬਾਅਦ ਬਦਲ ਦਿੱਤਾ ਜਾਂਦਾ ਤਾਂ ਜਿਹੜੇ ਪੰਥਕ ਮੁੱਦੇ ਨੇ ਜਾਂ ਔਰਤਾਂ ਨਾਲ ਜੁੜੇ ਮੁੱਦੇ ਨੇ ਉਹ ਸੁਲਝ ਜਾਣਗੇ? ਸਵਾਦ ਲੈਣ ਦੇ ਦੌਰ ਦੇ ਵਿੱਚ ਗੁਜ਼ਰ ਰਿਹਾ ਕਿ ਕੋਈ ਵੱਡਾ ਬੰਦਾ ਗਲਤੀ ਕਰੇ ਤੇ ਅਸੀਂ ਫਿਰ ਜਲੂਸ ਕੱਢ ਦੇਣਾ ਉਹਦਾ।
SGPC ਦੇ ਪ੍ਰਧਾਨ ਨੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹ ਕਿਸੇ ਪੱਤਰਕਾਰ ਨਾਲ ਗੱਲਬਾਤ ਕਰ ਰਹੀ ਸੀ ਤੇ ਜਦੋਂ ਉਹਨਾਂ ਤੋਂ ਬੀਬੀ ਜਗੀਰ ਕੌਰ ਦੇ ਨਾਲ ਸੰਬੰਧਿਤ ਤੇ ਅ, ਅਕਾਲੀ ਦਲ ਦੇ ਨਾਲ ਸੰਬੰਧਿਤ ਕੋਈ ਸਵਾਲ ਕੀਤਾ ਗਿਆ ਤਾਂ ਇਸ ਦੌਰਾਨ ਉਹਨਾਂ ਨੇ ਆਪਣਾ ਆਪਾ ਖੋ ਦਿੱਤਾ ਤੇ ਉਹਨਾਂ ਦੇ ਵੱਲੋਂ ਕੁਝ ਜੋ ਹੈ ਅਪਸ਼ਬਦ ਵਰਤੇ ਗਏ, ਜਿਸ ਦੀ ਆਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਸ ਦਾ ਖਾਮਿਆਜ਼ਾ ਧਾਮੀ ਨੂੰ ਹੁਣ ਭੁਗਤਣਾ ਪੈ ਰਿਹਾ, ਕਿਉਂਕਿ ਲਗਾਤਾਰ ਉਹਨਾਂ ਤੇ ਸਵਾਲ ਚੁੱਕੇ ਜਾ ਰਹੇ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸੱਦਿਆ ਗਿਆ ਸੀ, ਉਹ ਪੇਸ਼ ਹੋ ਗਏ ਨੇ ਤੇ ਹੁਣ ਅੱਗੇ ਕੀ ਬਣਦਾ ਹੈ, ਉਹਨਾਂ ਦੇ ਅਸਤੀਫੇ ਦੀ ਮੰਗਾਂ ਚੱਲ ਰਹੀਆਂ ਨੇ। ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸ਼ੇਰਗਿੱਲ ਮੌਜੂਦ ਨੇ। ਅ, ਤਾਂ ਬਿਲਕੁਲ ਸਰ, ਜਿਵੇਂ ਆਡੀਓ ਵਾਇਰਲ ਹੋਈ ਧਾਮੀ ਦੀ, ਉਹਨਾਂ ਨੇ ਕਿਸੇ ਨਾਲ ਗੱਲ ਕਰ ਰਹੇ ਸੀ ਉਹ ਤੇ ਉਹਨਾਂ ਤੋਂ ਸ਼ਬਦ ਵਰਤੇ ਗਏ ਕੁਝ ਜਿਹੜੇ ਨਹੀਂ ਵਰਤਣੇ ਚਾਹੀਦੇ ਸੀ ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਅਸਤੀਫੇ ਦੀਆਂ ਜੋ ਮੰਗ ਮੰਗ ਹੈ ਉਹ ਚੱਲ ਰਹੀ ਹੈ ਉਹਨਾਂ ਦੀ।
ਬਿਲਕੁਲ, ਜਦ ਇਸ ਅਹੁਦੇ ਤੇ ਬੈਠ ਕੇ ਕੋਈ ਵੀ ਵਿਅਕਤੀ ਵਿਸ਼ੇਸ਼ ਹੈ ਤਾਂ ਅਜਿਹੀ ਸ਼ਬਦਾਵਲੀ ਵਰਤਦਾ ਤਾਂ ਉਹਦਾ ਵਿਰੋਧ ਤਾਂ ਹੋਣੀ ਤੇ ਅਸਤੀਫੇ ਦੀ ਮੰਗ ਕਰਨੀ ਸੁਭਾਵਿਕ ਹੋ ਜਾਂਦਾ ਹੈ।
ਜੀ।
ਤੇ ਇਸ ਅਹੁਦੇ ਦੀ ਬਹੁਤ ਵੱਡੀ ਮਾਣ ਮਰਿਆਦਾ, ਕਿਉਂਕਿ ਸਿੱਖਾਂ ਦੀ ਬਹੁਤ ਵੱਡੀ ਸੰਸਥਾ ਹੈ ਤੇ ਹਮੇਸ਼ਾ ਸਰਮੌਰ ਸੰਸਥਾ ਰਹੀ ਹੈ ਤੇ ਹਮੇਸ਼ਾ ਅਗਵਾਈ ਕਰਦੀ ਰਹੀ ਹੈ। ਤੇ ਵੈਦਿਕ ਕਾਲ ਦੇ ਵਿੱਚ ਜਦ ਔਰਤਾਂ ਤੇ ਮਰਦਾਂ ਨੂੰ ਬਰਾਬਰ ਮੰਨਿਆ ਜਾਂਦਾ ਸੀ, ਉਸ ਤੋਂ ਬਾਅਦ ਜਦ ਜਦ ਜਿਵੇਂ ਜਿਵੇਂ ਕਾਲ ਆਉਂਦੇ ਗਏ ਤੇ ਔਰਤਾਂ ਦੀ ਸਥਿਤੀ ਲਗਾਤਾਰ ਸਾਡੇ ਸਮਾਜ ਦੇ ਵਿੱਚ ਨਿਗੌਣੀ ਹੁੰਦੀ ਗਈ, ਬਹੁਤ ਸਾਰੇ ਤਰੀਕੇ ਦੇ ਨਾਲ ਉਹਨਾਂ ਦਾ ਸ਼ੋਸ਼ਣ ਹੋਣ ਲੱਗਿਆ। ਪਰ ਗੁਰੂ ਨਾਨਕ ਦੇਵ ਜੀ ਦਾ ਜਦ ਕਾਲ ਆਉਂਦਾ ਤਾਂ ਉਸ ਤੋਂ ਲੈ ਕੇ ਹੁਣ ਜਦ ਸਿੱਖਾਂ ਨੇ ਰਾਜ ਵੀ ਕੀਤਾ ਜਾਂ ਗੁਰੂ ਸਾਹਿਬਾਨਾਂ ਦਾ ਦੌਰ ਸੀ, ਤਾਂ ਉਦੋਂ ਹਮੇਸ਼ਾ ਹੀ ਔਰਤ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ ਰਿਹਾ ਤੇ ਔਰਤ ਨੂੰ ਬਰਾਬਰ ਸਮਝਿਆ ਜਾਂਦਾ ਰਿਹਾ। ਤੇ ਜਦ ਫਿਰ ਇਸ ਵੱਡੇ ਅਹੁਦੇ ਤੇ ਬੈਠਾ ਵਿਅਕਤੀ ਵਿਸ਼ੇਸ਼ ਕੋਈ ਅਜਿਹੀ ਸ਼ਬਦਾਵਲੀ ਦੀ ਵਰਤੋਂ ਕਰਦਾ ਤਾਂ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੋਣੇ ਸੀ, ਅਸਤੀਫੇ ਦੀ ਵੀ ਮੰਗ ਹੋਣੀ ਸੀ ਤੇ ਵਿਰੋਧਤਾ ਵੀ ਹੋਣੀ ਸੀ। ਇਹ ਸੁਭਾਵਿਕ ਹੈ, ਇਹ ਇਸੇ ਤਰੀਕੇ ਦੇ ਨਾਲ ਸਾਰਾ ਕੁਝ ਵਾਪਰ ਰਿਹਾ। ਪਰ ਇਸ ਘਟਨਾਕ੍ਰਮ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਇਹ ਹੈ ਕਿ harjinder singh dhami ਨੇ ਜਦ ਫੌਰੀ ਤੌਰ ਤੇ ਜਿਹੜੀ ਆਪਣੀ ਮਾਫੀ ਵੀ ਮੰਗੀ ਹੈ ਤੇ ਮਾਫੀ ਮੰਗਣ ਤੋਂ ਬਾਅਦ ਜਿਹੜੀ ਉਹਨਾਂ ਨੇ ਕਿਹਾ ਕਿ ਸਾਰੀਆਂ ਮੈਂ ਔਰਤਾਂ ਦਾ ਸਤਿਕਾਰ ਕਰਦਾ, ਬੀਬੀ ਜਗੀਰ ਕੌਰ ਦਾ ਵੀ ਸਤਿਕਾਰ ਕਰਦਾ, ਤਾਂ ਇਸ ਦੌਰਾਨ ਲਗਾਤਾਰ ਉਸੇ ਤਰੀਕੇ ਦੀ ਸਿਆਸਤ ਹੈ ਜਿਸ ਤਰੀਕੇ ਦੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਨਾਲ ਦੀ ਨਾਲ ਉਸ ਢੰਗ ਤਰੀਕੇ ਦੀ ਜੋ harjinder dhami ਦੇ ਜਾਂ ਸ਼੍ਰੋਮਣੀ ਕਮੇਟੀ ਦੇ ਵਿਰੋਧੀ ਵਿਅਕਤੀ ਨੇ, ਉਹਨਾਂ ਨੇ ਜਦ ਉਹੀ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ, ਜਿਸ ਤਰੀਕੇ ਦੀ ਰਾਜਨੀਤੀ ਪੰਥਕ ਸਿਆਸਤ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਹੁੰਦੀ ਰਹੀ ਹੈ ਤੇ ਪੰਜਾਬ ਦੀ ਸਿਆਸਤ ਹੁੰਦੀ ਰਹੀ ਹੈ, ਤੇ ਜਿਹੜਾ ਵਿਅਕਤੀ ਹੈ ਜਿਹੜਾ ਉਹ ਉਹ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਇਹ ਨਹੀਂ ਕਹਿੰਦੇ ਕਿ harjinder dhami ਨੇ ਜਿਹੜੇ ਸ਼ਬਦ ਬੋਲੇ ਨੇ ਉਹ ਸਹੀ ਬੋਲੇ ਨੇ ਜਾਂ ਉਹਨਾਂ ਨੂੰ ਬੋਲਣੇ ਚਾਹੀਦੇ ਸੀ। ਕੋਈ ਵੀ ਵਿਅਕਤੀ ਵਿਸ਼ੇਸ਼ ਕਿਸੇ ਵੀ ਖਾਸ ਅਹੁਦੇ ਤੇ ਹੈ, ਭਾਵੇਂ ਕੋਈ ਆਮ ਵਿਅਕਤੀ ਹੈ, ਉਸ ਨੂੰ ਗਾਲ ਨਹੀਂ ਕੱਢਣੀ ਚਾਹੀਦੀ, ਭਾਵੇਂ ਉਹ ਕੋਈ ਬੀਬੀ ਹੈ, ਭਾਵੇਂ ਕੋਈ ਮਰਦ ਹੈ, ਕਿਸੇ ਨੂੰ ਵੀ ਗਾਲ ਨਹੀਂ ਕੱਢਣੀ ਚਾਹੀਦੀ। ਪਰ harjinder dhami ਵੱਲੋਂ ਜਿਹੜੇ ਸ਼ਬਦ ਬੋਲੇ ਗਏ ਸੀ ਉਸ ਦੇ ਲਈ ਉਹਨਾਂ ਨੇ ਮਾਫੀ ਮੰਗ ਲਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਉਹਨਾਂ ਦਾ ਅਸਤੀਫਾ ਮੰਗਿਆ ਜਾ ਰਿਹਾ ਕਿ ਸਿਧਾਂਤਕ ਰੂਪ ਦੇ ਵਿੱਚ ਉਹ ਅਸਤੀਫਾ ਦੇ ਦੇਣ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਵੇਂ ਪ੍ਰਧਾਨ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ, ਉਹ ਵੀ ਲੋਕ ਜਿਹੜੇ ਲਗਾਤਾਰ ਸਵਾਲ ਚੁੱਕ ਰਹੇ ਨੇ, ਜਿਹੜੇ ਆਪ ਜਿਨ੍ਹਾਂ ਤੇ ਗੰਭੀਰ ਇਲਜ਼ਾਮ ਔਰਤਾਂ ਦੇ ਸੰਬੰਧੀ ਲੱਗਦੇ ਰਹੇ ਨੇ ਤੇ ਬੀਬੀ ਜਗੀਰ ਕੌਰ ਤੇ ਵੀ ਇਲਜ਼ਾਮ ਲੱਗਦੇ ਰਹੇ ਨੇ ਤੇ ਉਹਨਾਂ ਨੇ ਵੀ ਸਵਾਲ ਚੁੱਕੇ ਨੇ। ਇਸ ਤਰੀਕੇ ਦੇ ਬਹੁਤ ਜਿਹੜੀ ਲੰਬੀ ਲਿਸਟ ਹੈ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਰਹੇ ਨੇ। ਪਰ ਗੱਲ ਤਾਂ ਇਹ ਹੈ ਕਿ ਕੀ harjinder singh dhami ਜੇਕਰ ਉਹਨਾਂ ਦੀ ਕੁਰਸੀ ਜਾਂਦੀ ਹੈ ਜਾਂ ਉਹਨਾਂ ਨੂੰ ਇਸ ਮੁੱਦੇ ਤੋਂ ਬਾਅਦ ਬਦਲ ਦਿੱਤਾ ਜਾਂਦਾ ਤਾਂ ਜਿਹੜੇ ਪੰਥਕ ਮੁੱਦੇ ਨੇ ਜਾਂ ਔਰਤਾਂ ਨਾਲ ਜੁੜੇ ਮੁੱਦੇ ਨੇ ਉਹ ਸੁਲਝ ਜਾਣਗੇ? ਕੀ ਜਿਹੜਾ ਔਰਤਾਂ ਨੂੰ ਬਰਾਬਰਤਾ ਦਾ ਹੱਕ ਹੈ, ਕਿਹੜੇ ਜਿਹੜੇ ਵਿਅਕਤੀ ਵਿਸ਼ੇਸ਼ ਇਹ ਆਵਾਜ਼ ਉਠਾ ਰਹੇ ਨੇ, ਕੀ ਉਹ ਉਹਨਾਂ ਦੇ ਘਰੇ ਉਹਨਾਂ ਦੀ ਭੈਣ ਹੈ ਜਿਹੜੀ, ਉਹਨਾਂ ਦੀ ਘਰ ਵਾਲੀ ਹੈ ਜਾਂ ਉਹਨਾਂ ਦੀ ਬੱਚੀ ਹੈ ਜਿਹੜੀ, ਉਹਨੂੰ ਬਰਾਬਰਤਾ ਦਾ ਅਧਿਕਾਰ ਹੈ, ਜਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ ਗਾਲ ਨਹੀਂ ਕੱਢੀ? ਤਾਂ ਫਿਰ ਹੋ ਸਕਦਾ ਕਿ ਧਾਮੀ ਸਾਹਿਬ ਦਾ ਗੁਨਾਹ ਬਹੁਤ ਵੱਡਾ ਹੈ ਸਾਰੇ ਗੁਨਾਹਾਂ ਤੋਂ, ਤੇ ਧਾਮੀ ਸਾਹਿਬ ਨੂੰ ਕੁਰਸੀ ਤੋਂ ਉਠਾ ਕੇ ਆਪ ਬੈਠ ਜਾਣਾ ਚਾਹੀਦਾ, ਉਸ ਵਿਅਕਤੀ ਨੂੰ ਬੈਠ ਜਾਣਾ ਚਾਹੀਦਾ ਜਿਸ ਬੰਦੇ ਨੇ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਾਲ ਨਹੀਂ ਕੱਢੀ, ਜਾਂ ਫਿਰ ਉਹਨਾਂ ਦੀਆਂ ਘਰੇਲੂ ਔਰਤਾਂ ਨੇ ਜਾਂ ਜਿਹੜੀਆਂ ਉਹਨਾਂ ਦੇ ਨਾਲ ਸੰਬੰਧਿਤ ਔਰਤਾਂ ਨੇ ਉਹਨਾਂ ਨੂੰ ਬਰਾਬਰਤਾ ਦਾ ਹੱਕ ਹੈ, ਤਾਂ ਧਾਮੀ ਸਾਹਿਬ ਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ ਤੇ ਉਹਨਾਂ ਨੂੰ ਇੱਕ ਪਲ ਵੀ ਇਸ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ ਤੇ ਉਹਨਾਂ ਨੂੰ ਕੁਰਸੀ ਤੋਂ ਲਾਂਭੇ ਕਰ ਦੇਣਾ ਚਾਹੀਦਾ। ਜੇਕਰ ਔਰਤਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਅਸੀਂ ਦੇਖਣ ਨੂੰ ਮਿਲਿਆ ਕਿ ਜਿਹੜਾ ਅੱਜ ਵੀ ਭਰੂਣ ਹੱਤਿਆ ਹੁੰਦੀ ਹੈ ਤੇ ਅੱਜ ਵੀ ਜਿਹੜਾ ਔਰਤਾਂ ਤੇ ਸ਼ੋਸ਼ਣ ਹੁੰਦਾ, ਬਹੁਤ ਸਾਰੇ ਕੇਸ ਨੇ ਜਿਹੜੇ ਤਲਾਕਾਂ ਤਲਾਕ ਦੇ ਵੀ ਕੇਸ ਆਉਂਦੇ ਨੇ, ਭਰੂਣ ਹੱਤਿਆ ਦੇ ਵੀ ਕੇਸ ਨੇ, ਇਹ ਸਾਡੇ ਸਮਾਜ ਦਾ ਹੀ ਹਿੱਸਾ ਹੈ ਤੇ ਬਹੁਤ ਸਾਰੇ ਥਾਵਾਂ ਤੇ ਅੱਜ ਵੀ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਇਹ ਸਾਡੇ ਦੇਸ਼ ਦੀਆਂ ਹੀ ਘਟਨਾਵਾਂ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਉਹ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲਦੀਆਂ ਨੇ ਜਦ ਜਿਹੜਾ ਕੁੜੀਆਂ ਤੇ ਸ਼ੋਸ਼ਣ ਹੁੰਦਾ ਤੇ ਅੱਜ ਦੇ ਦੌਰ ਦੇ ਵਿੱਚ ਵੀ ਕੁੜੀਆਂ ਦੀ ਜਿਹੜੀ ਕੁੱਟਮਾਰ ਹੁੰਦੀ ਹੈ, ਜਨਾਨੀਆਂ ਦੀ ਕੁੱਟਮਾਰ ਹੁੰਦੀ ਹੈ, ਮਰਦ ਔਰਤਾਂ ਦੀ ਕੁੱਟਮਾਰ ਹੁੰਦੀ ਹੈ। ਜੇਕਰ ਇਹ ਸਾਰੇ ਮਸਲੇ ਸੁਲਝ ਜਾਂਦੇ ਨੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੇ ਗਾਲਾਂ ਕੱਢਣੀਆਂ ਬੰਦ ਹੋ ਜਾਣਗੀਆਂ ਤਾਂ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਪਲ ਵੀ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ। ਜੇਕਰ ਇਹ ਜਿਹੜੇ ਜ਼ਿੰਮੇਵਾਰੀ ਹੈ ਜਿਹੜੀ ਉਹ ਹਰ ਇੱਕ ਵਿਅਕਤੀ ਵਿਸ਼ੇਸ਼ ਨੂੰ ਚੱਕਣੀ ਪਏਗੀ। ਦੂਜੇ ਬੰਦੇ ਤੇ ਸਵਾਲ ਚੁੱਕਣੇ ਬਹੁਤ ਸੌਖੇ ਨੇ ਤੇ ਜਦ ਵੀ ਕਿਸੇ ਵੱਡੇ ਬੰਦੇ ਦੀ ਪੱਗ ਲਹਿੰਦੀ ਹੈ ਤਾਂ ਸਾਡਾ ਸੁਭਾਅ ਬਣ ਗਿਆ ਕਿ ਸਾਰਿਆਂ ਨੂੰ ਬਹੁਤ ਸਵਾਦ ਆਉਂਦਾ ਤੇ ਹਰ ਇੱਕ ਬੰਦਾ ਸਵਾਦ ਲੈਣ ਦੇ ਦੌਰ ਦੇ ਵਿੱਚ ਗੁਜ਼ਰ ਰਿਹਾ ਕਿ ਕੋਈ ਵੱਡਾ ਬੰਦਾ ਗਲਤੀ ਕਰੇ ਤੇ ਅਸੀਂ ਫਿਰ ਜਲੂਸ ਕੱਢ ਦੇਣਾ, ਉਹਦਾ ਕਚੁੰਬਰ ਕੱਢ ਦੇਣਾ ਜਮਾ। ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਮੈਂਟੈਲਿਟੀ ਹੋ ਗਈ ਹੈ ਕਿ ਕੋਈ ਵੀ ਬੰਦਾ ਜੇ ਛੋਟੀ ਤੋਂ ਛੋਟੀ ਗਲਤੀ ਕਰਦਾ, ਉਸ ਨੂੰ ਵੀ ਵੱਡੀ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ, ਤਾਂ ਜੋ ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਥ ਦੇ ਮੁੱਦੇ ਨੇ, ਉਹ ਮਿੱਟੀ ਦੇ ਵਿੱਚ ਰੁਲ ਜਾਣ। ਇਸੇ ਤਰੀਕੇ ਦੇ ਨਾਲ ਇਸ ਮੁੱਦੇ ਦੇ ਵਿੱਚ ਕੀਤਾ ਜਾ ਰਿਹਾ ਤੇ ਇੱਕ ਬੰਦਾ ਜਿਹੜੇ ਨੂੰ ਗੁੱਸਾ ਆਇਆ ਤੇ ਉਹ ਕਹਿ ਰਿਹਾ ਕਿ ਮੇਰੇ ਤੋਂ ਗਲਤ ਸ਼ਬਦ ਬੋਲੇ ਗਏ, ਤੇ ਇਸ ਤਰੀਕੇ ਦੇ ਨਾਲ ਐਡਾ ਵੱਡਾ ਮੁੱਦਾ ਨਹੀਂ ਹੈ ਜਿੱਡਾ ਮੁੱਦਾ ਵੱਡਾ ਮੁੱਦਾ ਔਰਤਾਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ। ਕੀ ਰਾਹ ਜਾਂਦੀਆਂ ਕੁੜੀਆਂ ਅੱਜ ਸਾਡੇ ਸਮਾਜ ਦੇ ਵਿੱਚ ਸੁਰੱਖਿਅਤ ਨੇ? ਕੀ ਉਹ ਖੁੱਲੀ ਹਵਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਰਦ ਸਾਹ ਲੈ ਰਿਹਾ, ਉਸ ਤਰੀਕੇ ਦੇ ਨਾਲ ਸਾਹ ਲੈਣ ਦੇ ਲਈ ਜਿਹੜੀਆਂ ਆਜ਼ਾਦ ਨੇ? ਤੇ ਆਪਣੇ ਅੰਦਰ ਝਾਕਣ ਦੀ ਜ਼ਰੂਰਤ ਹੈ। ਜਿਹੜੇ ਸਵਾਲ ਚੁੱਕ ਰਹੇ ਨੇ ਉਹ ਵੀ, ਜਿਹੜੀ ਆਡੀਅੰਸ ਹੈ, ਸਾਡੇ ਦਰਸ਼ਕ ਨੇ ਜਾਂ ਸੰਗਤ ਹੈ ਜਿਹੜੀ, ਉਹ ਸੁਣ ਰਹੀ ਹੈ, ਤੇ ਆਪਣੀ ਆਪਣੀ ਜ਼ਿੰਮੇਵਾਰੀ ਸਾਨੂੰ ਸਾਰਿਆਂ ਨੂੰ ਚੱਕਣੀ ਪਏਗੀ, ਸਾਡੀ ਆਪਦੀ ਭੈਣ ਪ੍ਰਤੀ, ਆਪਦੀ ਘਰ ਵਾਲੀ ਪ੍ਰਤੀ, ਆਪਦੀ ਬੱਚੀ ਪ੍ਰਤੀ ਤੇ ਸਾਡੇ ਆਲੇ ਦੁਆਲੇ ਪ੍ਰਤੀ, ਕਿ ਅਸੀਂ ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਸ ਦੇ ਨਾਲ ਸਾਡੀ ਸਮਾਜ ਦੀ, ਸਾਡੀ ਕੌਮ ਦਾ ਸਿਰ ਨੀਵਾਂ ਹੋਵੇ। ਤੇ ਸਾਨੂੰ ਕਿਤੇ ਨਾ ਕਿਤੇ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਚੁੱਕਣੀ ਪਵੇਗੀ। ਇਕੱਲੇ ਧਾਮੀ ਸਾਹਿਬ ਨੇ ਗਾਲ ਕੱਢਤੀ ਤੇ ਸਾਰਾ ਕਸੂਰ ਹੀ ਧਾਮੀ ਸਾਹਿਬ ਦਾ ਹੋ ਗਿਆ, ਸਾਰੀਆਂ ਔਰਤਾਂ ਦੀ ਉਹ ਨਿੰਦਿਆ ਉਸਨੇ ਕਰਤੀ, ਸਾਰੀ ਜੱਗ ਜਨਨੀ ਦਾ ਜਲੂਸ ਉਹਨੇ ਕੱਢਤਾ, ਇਹ ਅਜਿਹਾ ਕੁਝ ਨਹੀਂ ਹੈ। ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਚੱਕਣੀ ਪਊ। ਜੀ ਸੁਪ੍ਰਿਆ।
ਬਿਲਕੁਲ, ਜਿਵੇਂ ਕੋਈ ਵੀ ਛੋਟੀ ਜਿਹੀ ਗੱਲ ਹੁੰਦੀ ਹੈ, ਵਿਅਕਤੀ ਦੇ ਵੱਲੋਂ ਮਾਫੀ ਮੰਗ ਲਈ ਜਾਂਦੀ ਹੈ, ਲੇਕਿਨ ਉਸ ਮੁੱਦੇ ਨੂੰ ਸਾਈਡ ਨਹੀਂ ਕੀਤਾ ਜਾਂਦਾ, ਉਸੇ ਨੂੰ ਜੋ ਹੈ ਅੱਗੇ ਅੱਗੇ ਵਧਾ ਦਿੱਤਾ ਜਾਂਦਾ ਹੈ। ਇੱਕ ਤਰ੍ਹਾਂ ਤੋਂ ਹੁਣ ਇਨਸਾਫ ਦੀ ਗੱਲ ਨਹੀਂ ਰਹਿ ਗਈ, ਸਿਆਸਤ ਕੀਤੀ ਜਾਂਦੀ ਹੈ। ਜੇ ਗੱਲ ਕਰੀਏ harjinder dhami ਦੇ ਬਿਆਨ ਤੇ, ਜੋ ਹੁਣ ਅਕਾਲ ਅਕਾਲੀ ਸੁਧਾਰ ਲਹਿਰ ਜੋ ਭੰਗ ਹੋ ਗਈ, ਉਹਨਾਂ ਦਾ ਬਿਆਨ ਹੈ, ਉਹਨਾਂ ਨੇ ਕਿਹਾ ਕਿ ਜੋ ਅਕਾਲੀ ਦਲ ਦਾ ਸਾਥ ਧਾਮੀ ਨੇ ਦਿੱਤਾ ਹੈ, ਉਸ ਦੀ ਸਜ਼ਾ ਜੋ ਹੈ ਧਾਮੀ ਭੁਗਤ ਰਹੇ ਨੇ। ਤਾਂ ਹੁਣ ਇਨਸਾਫ ਦੀ ਗੱਲ ਤਾਂ ਨਜ਼ਰ ਨਹੀਂ ਆਉਂਦੀ, ਸਿਰਫ ਰਾਜਨੀਤੀ ਕੀਤੀ ਜਾਂਦੀ ਹਰ ਗੱਲ ਤੇ।
ਬਿਲਕੁਲ ਸੁਪ੍ਰਿਆ, ਰਾਜਨੀਤੀ ਕਰੀ ਜਾਂਦੀ ਹੈ। ਹਾਂ, ਇਹ ਗੱਲ ਉਹਨਾਂ ਦੀ ਸਹੀ ਹੈ ਕਿ ਕੋਈ ਮਾਫੀ ਮੰਗਣ ਦੇ ਨਾਲ ਕਿਸੇ ਦੇ ਗੁਨਾਹ ਮਾਫ ਨਹੀਂ ਹੋ ਜਾਂਦੇ। ਇਹ ਫਿਰ ਨਿਯਮ ਸਾਰੇ ਕਿਤੇ ਲਾਗੂ ਹੋਊਗਾ।
ਜੀ
ਜਿਹੜਾ ਅਕਾਲੀ ਦਲ ਨੇ ਵੀ ਮਾਫੀ ਮੰਗੀ ਹੈ ਤੇ ਉਹਨਾਂ ਦੇ ਲੀਡਰਾਂ ਤੇ ਵੀ ਇਲਜ਼ਾਮ ਲੱਗਦੇ ਨੇ ਤੇ ਉਹ ਵੀ ਮਾਫੀ ਮੰਗਦੇ ਫਿਰਦੇ ਨੇ, ਤੇ ਇਹ ਸਾਰੇ ਕਿਤੇ ਨਿਯਮ ਲਾਗੂ ਹੋਊਗਾ। ਜੇ ਮਾਫੀ ਮੰਗ ਕੇ ਗੁਨਾਹ ਮਾਫ ਨਹੀਂ ਹੁੰਦੇ ਤਾਂ ਇਹ ਨਹੀਂ ਹੈ।
ਜੀ
ਅਸੀਂ ਇੱਕ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹਾਂ, ਅਸੀਂ ਇੱਕ ਸੱਭਿਅਕ ਸਮਾਜ ਦੇ ਹੋਣ ਦੇ ਨਾਤੇ ਤੇ ਸਾਨੂੰ ਜਦ ਕੋਈ ਵਿਅਕਤੀ ਵਿਸ਼ੇਸ਼ ਗਲਤੀ ਕਰਦਾ ਤੇ ਉਹ ਮਾਫੀ ਮੰਗਦਾ ਤਾਂ ਉਸ ਨੂੰ ਮਾਫ ਕਰ ਦਿੱਤਾ ਜਾਂਦਾ, ਕਿਉਂਕਿ ਕਿਹਾ ਜਾਂਦਾ ਕਿ ਮਾਫ ਕਰਨ ਵਾਲਾ ਵੱਡਾ ਹੁੰਦਾ ਤੇ ਮਾਫੀ ਮੰਗਣ ਵਾਲਾ ਵੱਡਾ ਹੁੰਦਾ ਤੇ ਮਾਫ ਕਰਨ ਵਾਲਾ ਉਦੋਂ ਵੀ ਵੱਡਾ ਹੁੰਦਾ। ਇਹ ਆਮ ਕਿਹਾ ਜਾਂਦਾ, ਅਕਸਰ ਕਿਹਾ ਜਾਂਦਾ, ਤੇ ਇਸ ਤਰੀਕੇ ਦਾ ਸਾਡਾ ਸਮਾਜ ਹਮੇਸ਼ਾ ਰਿਹਾ ਕਿ ਜਦ ਕਿਸੇ ਤੋਂ ਗਲਤੀ ਹੁੰਦੀ ਹੈ ਤਾਂ ਉਹ ਸਿਰ ਨਿੰਮ ਕੇ ਆਪਣੀ ਮਾਫੀ ਮੰਗ ਲੈਂਦਾ। ਪੰਚਾਇਤਾਂ ਹੁੰਦੀਆਂ ਸੀ ਪਹਿਲਾਂ ਪਿੰਡਾਂ ਦੇ ਵਿੱਚ, ਹੁਣ ਵੀ ਨੇ, ਉੱਥੇ ਜਦ ਕੋਈ ਮਾਫੀ ਮੰਗ ਲੈਂਦਾ ਤਾਂ ਉਹ ਮਾਮਲਾ ਜਿਹੜਾ ਰਫਾ ਦਫਾ ਹੋ ਜਾਂਦਾ।
ਜੀ
ਤੇ ਇਸੇ ਤਰੀਕੇ ਦੇ ਨਾਲ ਜਦ ਕਿਸੇ ਪਰਿਵਾਰਾਂ ਦੇ ਵਿੱਚ ਕੋਈ ਰੌਲਾ ਹੁੰਦਾ ਤੇ ਦੋਵੇਂ ਧਿਰਾਂ ਨੂੰ ਬਿਠਾ ਕੇ ਉਸ ਮਸਲੇ ਨੂੰ ਸੁਲਝਾ ਦਿੱਤਾ ਜਾਂਦਾ ਤੇ ਇਸ ਤਰੀਕੇ ਦੇ ਨਾਲ ਹੁੰਦਾ ਆ। ਪਰ ਜੇਕਰ ਹੁਣ ਅਸੀਂ ਨਿੱਕੀ ਨਿੱਕੀ ਗੱਲ ਤੇ ਜੀ ਇਹ ਵੀ ਅਸਤੀਫਾ ਦੇ ਦੇ ਜੀ, ਉਹ ਵੀ ਅਸਤੀਫਾ ਦੇ ਦੇ ਜੀ, ਆਹ ਵੀ ਅਸਤੀਫਾ ਦੇ ਦੇ, ਹਰੇਕ ਗੱਲ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਅਕਾਲੀ ਦਲ ਦੀ ਗੱਲ ਕਰੀ, ਕੁਝ ਕੁ ਲੀਡਰਾਂ ਦੇ ਵੀ ਨੁਕਸ ਨੇ। ਜੋ ਅਕਾਲੀ ਦਲ ਨੇ ਆਪਣਾ ਜਲੂਸ ਕਢਵਾਇਆ, ਪੰਥ ਦਾ ਜਲੂਸ ਕਢਵਾਇਆ, ਪੰਜਾਬ ਦਾ ਜਲੂਸ ਕਢਵਾਇਆ, ਉਹਦੇ ਵਿੱਚ ਲੀਡਰਸ਼ਿਪ ਵੀ ਜ਼ਿੰਮੇਵਾਰ ਹੈ, ਪਰ ਨਾਲ ਦੀ ਨਾਲ ਜਿਹੜੇ ਵਿਰੋਧੀ ਨੇ ਜਾਂ ਅਕਾਲੀ ਦਲ ਦੇ ਵਿਰੁੱਧ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਬਰਾਬਰ ਦੇ ਹਿੱਸੇਦਾਰ ਨੇ ਤੇ ਕਈ ਵਾਰ ਅਸੀਂ ਨਾ ਚਾਹੁੰਦੇ ਹੋਏ ਵੀ ਉਹਨਾਂ ਸਾਜ਼ਿਸ਼ਾਂ ਦਾ ਅਸੀਂ ਹਿੱਸਾ ਹੋ ਜਾਂਦੇ ਹਾਂ ਤੇ ਉਹਨਾਂ ਸਾਜ਼ਿਸ਼ਾਂ ਦੇ ਕਾਰਨ ਅਸੀਂ ਹਮੇਸ਼ਾ ਪਿਛਲੇ ਸਮੇਂ ਲੰਬੇ ਸਮੇਂ ਤੋਂ ਦੇਖਿਆ ਕਿ ਅਕਾਲੀ ਦਲ ਦੇ ਵਿੱਚ ਗਿਰਾਵਟ ਆਈ ਹੈ, ਅਕਾਲੀ ਕਿਰਦਾਰਾਂ ਦੇ ਵਿੱਚ ਗਿਰਾਵਟ ਆਈ ਹੈ। ਤਾਂ ਕਿਤੇ ਨਾ ਕਿਤੇ ਜਿੱਥੇ ਲੀਡਰਸ਼ਿਪ ਨੇ ਜਿਹੜੇ ਉਹਨਾਂ ਤੇ ਦੋਸ਼ ਲੱਗੇ, ਉਹਨਾਂ ਨੇ ਅਕਾਲੀ ਦਲ ਦਾ ਗ੍ਰਾਫ ਡੇਗਿਆ ਤੇ ਨਾਲ ਦੀ ਨਾਲ ਜਿਹੜੇ ਵਿਰੋਧੀਆਂ ਨੇ ਉਹਨਾਂ ਦੇ ਵਿਰੁੱਧ ਜਿਹੜਾ ਪ੍ਰਚਾਰ ਕੀਤਾ ਤੇ ਸਾਜ਼ਿਸ਼ਾਂ ਰਚੀਆਂ ਗਈਆਂ, ਕਿਉਂਕਿ ਹਮੇਸ਼ਾ ਮੰਨਿਆ ਜਾਂਦਾ ਹੈ ਕਿ ਜਿਹੜੀ ਖੇਤਰੀ ਪਾਰਟੀ ਹੈ ਉਹ ਮਜ਼ਬੂਤੀ ਦੇ ਨਾਲ ਆਪਣਾ ਪੱਖ ਰੱਖ ਸਕਦੀ ਹੈ, ਉਹਨਾਂ ਲੋਕਾਂ ਦਾ ਪੱਖ ਰੱਖ ਸਕਦੀ ਹੈ ਤੇ ਹੁਣ ਲਗਾਤਾਰ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਉਹ ਵੀ ਕੀਤੀ ਜਾ ਰਹੀ ਹੈ। ਜੀ ਸੁਪ੍ਰਿਆ।
ਤਾਂ ਬਿਲਕੁਲ ਜਿਵੇਂ ਹਰਜਿੰਦਰ ਸਿੰਘ ਦੀ ਜੋ harjinder singh dhami ਦੀ ਜੋ ਆਡੀਓ ਸੀ, ਉਸ ਤੇ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ ਹੈ, ਅਸਤੀਫੇ ਦੀ ਮੰਗ ਹੋ ਰਹੀ ਹੈ, ਉਹਨਾਂ ਦੀ ਪੇਸ਼ੀ ਵੀ ਹੋਈ ਹੈ ਤੇ ਇਸ ਤੇ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਫੈਸਲਾ ਆਉਂਦਾ ਹੈ, ਕਿ ਮਾਮਲੇ ਨੂੰ ਜੋ ਹੈ ਉਹ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਟਾਲ ਦਿੱਤਾ ਜਾਂਦਾ ਹੈ, ਕਿਉਂਕਿ ਧਾਮੀ ਦੇ ਵੱਲੋਂ ਪਹਿਲਾਂ ਵੀ ਮਾਫੀ ਮੰਗੀ ਗਈ ਸੀ, ਵੀਡੀਓ ਵੀ ਜਾਰੀ ਕੀਤੀ ਗਈ ਸੀ ਤੇ ਅੱਜ ਪੇਸ਼ ਹੋ ਕੇ ਵੀ ਮਾਫੀ ਮੰਗੀ ਹੈ। ਤੇ ਮਹਿਲਾ ਕਮਿਸ਼ਨ ਦੇ ਜੋ ਚੇਅਰਪਰਸਨ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਬੀਬੀ ਜਗੀਰ ਕੌਰ ਵੀ ਪਹੁੰਚਣਗੇ, ਉਹਨਾਂ ਦਾ ਵੀ ਬਿਆਨ ਲਿਆ ਜਾਏਗਾ ਤੇ ਅੱਗੇ ਮਾਮਲੇ ਤੇ ਉਹਨਾਂ ਦੇ ਬਿਆਨ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।